ਚੇਤਨਾ ਭਾਈ ਆਸਾ ਮਹੱਲਾ ਚੌਥਾ ਚਿਮ ਚਿਮੇ ਚਿਮ ਚਿਮ ਵਰਸੈ ਅਮਰਤ ਤਾਰਾ RAM ਗੁਰਮੁਖੇ ਗੁਰਮਖ ਨਦਨੀ RAM ਪਿਆਰਾ RAM RAM ਨਾਮ ਪਿਆਰਾ ਜਗਤ ਨਿਸਤਾਰਾ RAM ਨਾਮ ਵਡਿਆਈ ਕਲਯੁਗ RAM ਨਾਮ ਬੋਹਿਤਾ ਗੁਰਮੁਖ ਪਾਰ ਲੰਘਾਈ ਹਲਤ ਪਲਤ ਨਾਮ ਨਾਮ ਸੁਹੇਲੇ ਗੁਰਮਖ ਕਰਣੀ ਸਾਰੀ ਨਾਨਕ ਦਾਤ ਦਇਆ ਕਰ ਦੇਵੇ RAM ਨਾਮ ਨਿਸਤਾਰੀ RAM RAM ਨਾਮ ਜਪਿਆ ਦੁੱਖ ਕਿਲ ਵਿਖ ਨਾਸ ਗਵਾਇਆ RAM ਗੁਰ ਪਰਚੈ ਗੁਰ ਪਰਚੈ ਧਿਆਇਆ ਮੈਂ ਹਿਰਦੈ RAM ਰਵਾਇਆ RAM ਰਵਿਆ RAM ਹਿਰਦੈ ਪਰਮਗਤ ਪਾਈ ਜਾਂ ਗੁਰ ਸਰਨ ਆਈ ਆਏ ਲੋਭ ਵਿਕਾਰ ਨਾਵ ਡੁੱਬਦੀ ਨਿਕਲੀ ਜਾਂ ਸਤ ਗੁਰ ਨਾਮ ਦੜਾਈ ਜੀ ਦਾਨ ਗੁਰ ਪੂਰੇ ਦਿਆ RAM ਨਾਮ ਚਿਤ ਲਾਏ ਆਪ ਕਿਰਪਾਲ ਕਿਰਪਾ ਕਰ ਦੇਵੇ ਨਾਨਕ ਗੁਰ ਸਰਨ ਆਏ ਬਾਣੀ RAM ਨਾਮ ਸੁਣੀ ਸਿੱਧ ਕਾਰਜ ਸਭ ਸੁਹਾਏ RAM ਰੋਮੇ ਰੋਮ ਰੋਮ ਰੋਮੇ ਮੈਂ ਗੁਰਮਖ ਰਾਮ ਧਿਆਏ ਰਾਮ ਰਾਮ ਨਾਮ ਧਿਆਏ ਪਵਿੱਤ ਹੋਏ ਆਏ ਕਿਸ ਰੂਪ ਨਾਰੇਖ ਆਕਾਈ ਰਾਮੋ ਰਾਮ ਰਵਿਆ ਘਟ ਅੰਤਰ ਸਭ ਤ੍ਰਿਸ਼ਨਾ ਭੂਖ ਗਵਾਈ ਮਨ ਤਨ ਸੀਤਲ ਸ਼ਿੰਗਾਰ ਸਭ ਹੋਆ ਗੁਰਮਤ ਰਾਮ ਪ੍ਰਗਾਸਾ ਨਾਨਕ ਆਪ ਅਨੁਗ੍ਰਹਿ ਕੀਆ ਹਮ ਦਾਸਨ ਦਾਸਨ ਦਾਸਾ ਜਿਨਿ ਰਾਮੋ ਰਾਮ ਨਾਮ ਵਿਸਾਰਿਆ ਸੇ ਮਨ ਮੁਖ ਮੂੜ ਅਭਾਗੀ ਰਾਮ ਤਿਨ ਅੰਤਰੇ ਮੋਹ ਵਿਆਪੈ ਖਿਨ ਖਿਨ ਮਾਇਆ ਲਾਗੀ ਰਾਮ ਮਾਇਆ ਮਲ ਲਾਗੀ ਮੂੜ ਭਏ ਅਭਾਗੀ ਜਿਨ ਰਾਮ ਨਾਮ ਨਹਿ ਪਾਇਆ ਅਨੇਕ ਕਰਮ ਕਰਹਿ ਅਭਮਾਨੀ ਹਰ ਰਾਮੋ ਨਾਮ ਚੁਰਾਇਆ ਮਹਾ ਬਿਖਮ ਜਮ ਪੰਥ ਦੁਹੇਲਾ ਕਾਲੂ ਖਤਮ ਹੋ ਅੰਧਿਆਰਾ ਨਾਨਕ ਗੁਰਮੁਖ ਨਾਮ ਧਿਆਇਆ ਤਾਂ ਪਾਏ ਮੋਖ ਦੁਆਰਾ ਰਾਮ ਰਾਮ ਨਾਮ ਗੁਰੂ ਰਾਮ ਗੁਰਮੁਖੇ ਜਾਣੈ ਰਾਮ ਇਹੋ ਮਨੁਆ ਖਿਨ ਊਬ ਪਿਆਲੀ ਪਰਮਦਾ ਇਕਤ ਘਰ ਆਣੈ ਰਾਮ ਮਨ ਇਕਤ ਘਰ ਆਣੈ ਸਬਗਤ ਮਿਤ ਜਾਣੈ ਹਰਿ ਰਾਮੋ ਨਾਮ ਰਸਾਈ ਜਨ ਕੀ ਪੈਜ ਰਖੈ ਰਾਮ ਨਾਮਾ ਪ੍ਰਹਿਲਾਦ ਉਧਾਰ ਤਰਾਏ ਰਾਮੋ ਰਾਮ ਰਮੋ ਰਾਮ ਊਚਾ ਗੁਣ ਕਹਿਤਿਆਂ ਅੰਤ ਨਾ ਪਾਇਆ ਨਾਨਕ ਰਾਮ ਨਾਮ ਸੁਣ ਪੀਨੇ ਰਾਮੈ ਨਾਮ ਸਮਾਇਆ ਜਿਨ ਅੰਤਰੇ ਰਾਮ ਨਾਮ ਵਸੈ ਤਿਨ ਚਿੰਤਾ ਸਭ ਗਵਾਇਆ ਰਾਮ ਸਭ ਅਰਥਾ ਸਭ ਧਰਮ ਮਿਲੇ ਮਨ ਚਿੰਦਿਆ ਸੋ ਫਲ ਪਾਇਆ RAM ਮਨ ਚਿੰਦਿਆ ਫਲ ਪਾਇਆ RAM ਨਾਮ ਧਿਆਇਆ RAM ਨਾਮ ਗੁਣ ਗਾਈ ਦੁਰਮਤ ਕਬੁੱਧ ਗਈ ਸੁਧ ਹੋਈ RAM ਨਾਮ ਮਨ ਲਾਏ ਸਫਲ ਜਨਮ ਸਰੀਰ ਸਭ ਹੋਆ ਜਿਤ RAM ਨਾਮ ਪਰਗਾਸਿਆ ਨਾਨਕ ਹਰ ਭਜ ਸਦਾ ਦਿਨ ਰਾਤੀ ਗੁਰਮੁਖ ਨਿਜ ਘਰ ਵਾਸਿਆ ਜਿਨ ਸਰਦਾ ਰਾਮ ਨਾਮ ਲੱਗੀ ਤਿਨ ਦੂਜੇ ਚਿੱਤ ਨਾ ਲਾਇਆ ਰਾਮ ਜੇ ਧਰਤੀ ਸਭ ਕੰਚਨ ਕਰ ਦੀਜੈ ਬਿਨ ਨਾਮੈ ਅਵਰ ਨਾ ਪਾਇਆ ਰਾਮ ਰਾਮ ਨਾਮ ਮਨ ਪਾਇਆ ਪਰਮ ਸੁਖ ਪਾਇਆ ਅੰਤ ਚੱਲਦਿਆਂ ਨਾਲ ਸਿਖਾਈ ਰਾਮ ਨਾਮ ਤਨ ਪੂੰਜੀ ਸਾਂਚੀ ਨਾ ਡੂਬੈ ਨਾ ਜਾਈ ਰਾਮ ਨਾਮ ਇਸ ਜੁਗ ਮਹਿ ਤੁਲਹਾ ਜਮ ਕਾਲ ਨੇੜ ਨਾ ਆਵੇ ਨਾਨਕ ਗੁਰਮਖ ਰਾਮ ਪਛਾਤਾ ਕਰ ਕਿਰਪਾ ਆਪ ਮਲਾਵੇ ਰਾਮੋ ਰਾਮ ਨਾਮ ਸਤੇ ਸਤ ਗੁਰਮਖ ਜਾਣਿਆ ਰਾਮ ਸੇਵ ਕੋ ਗੁਰ ਸੇਵਾ ਲਾਗਾ ਜਿਨ ਮਨ ਤਨ ਅਰਪ ਚੜਾਇਆ ਰਾਮ ਮਨ ਤਨ ਅਰਪਿਆ ਬਹੁਤ ਮਨ ਸਰਦਿਆ ਗੁਰਸੇਵਕ ਪਾਏ ਮਲਾਏ ਦੀਨ ਨਾਥ ਜੀਆਂ ਕਾ ਦਾਤਾ ਪੂਰੇ ਗੁਰ ਤੇ ਪਾਏ ਗੁਰੂ ਸਿੱਖ ਸਿੱਖ ਗੁਰੂ ਹੈ ਏਕੋ ਗੁਰ ਉਪਦੇਸ ਚਲਾਏ RAM ਨਾਮ ਮੰਤ ਹਿਰਦੈ ਦੇਵੇ ਨਾਨਕ ਮਿਲਨ ਸੁਭਾਏ ਇਕ ਓੰਕਾਰ ਸਤਗੁਰ ਪ੍ਰਸਾਦ ਆਸਾ ਸੰਤ ਮਹਲਾ 4 ਘਰ ਦੂਜਾ ਹਰ ਹਰ ਕਰਤਾ ਦੁਖ ਬਨਾਸਨ ਪਤਤ ਪਾਵਨ ਹਰ ਨਾਮ ਜੀਓ ਹਰ ਸੇਵਾ ਭਾਈ ਪਰਮਗਤ ਪਾਈ ਹਰੇ ਉਤਮ ਹਰ ਹਰ ਕਾਮ ਜੀਓ ਹਰੇ ਉਤਮ ਕਾਮ ਜਪੀਐ ਹਰ ਨਾਮ ਹਰ ਜਪੀਐ ਅਸਥਿਰ ਹੋਐ ਜਨਮ ਮਰਨ ਦੋਹਾਂ ਦੁਖ ਮੀਟੇ ਸਹਿਜੇ ਹੀ ਸੁਖ ਸੋਐ ਹਰ ਹਰ ਕਿਰਪਾ ਤਾਰੂ ਠਾਕੁਰ ਹਰ ਜੱਪੀ ਹੈ ਆਤਮ ਰਾਮ ਜੀਓ ਹਰ ਹਰ ਕਰਤਾ ਦੁਖ ਬਨਾਸਨ ਪਤਤ ਪਾਵਨ ਹਰ ਨਾਮ ਜੀਓ ਹਰ ਨਾਮ ਪਦਾਰਥ ਕਲ ਜੁਗ ਉਤਮ ਹਰ ਜੱਪੀ ਹੈ ਸਤ ਗੁਰ ਪਾਏ ਜੀਓ ਗੁਰਮੁਖ ਹਰ ਪੜੀਐ ਗੁਰਮੁਖ ਹਰ ਸੁਣੀਐ ਹਰ ਜਪਤ ਸੁਨਤ ਦੁਖ ਜਾਏ ਜੀਓ ਹਰ ਹਰ ਨਾਮ ਜਪਿਆ ਦੁਖ ਬਿਨਸਿਆ ਹਰ ਨਾਮ ਪਰਮ ਸੁਖ ਪਾਇਆ ਸਤਗੁਰ ਗਿਆਨ ਬਲਿਆ ਘਟ ਚਾਨਣ ਅਗਿਆਨ ਅੰਧੇਰ ਗਵਾਇਆ ਹਰ ਹਰ ਨਾਮ ਤਿਨੀ ਅਰਾਧਿਆ ਜਿਨ ਮਸਤਕ ਤੁਰ ਲਿਖ ਪਾਏ ਜੀਉ ਹਰ ਨਾਮ ਪਦਾਰਥ ਕਲ ਜੁਗ ਉਤਮ ਹਰ ਜਪੀਐ ਸਤਗੁਰ ਪਾਏ ਜੀਉ ਹਰ ਹਰ ਮਨ ਪਾਇਆ ਪਰਮ ਸੁਖ ਪਾਇਆ ਹਰਲਾ ਪਦ ਨਿਰਵਾਣ ਜੀਉ ਹਰ ਪ੍ਰੀਤ ਲਗਾਈ ਹਰ ਨਾਮ ਸਖਾਈ ਭ੍ਰਮ ਚੂਕਾਇ ਆਵਣ ਜਾਣ ਜੀਓ ਆਵਣ ਜਾਣਾ ਭ੍ਰਮ ਪਉ ਭਾਗਾ ਹਰ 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 ਗੁਣ ਗਾਇਆ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਹਰ ਹਰ ਨਾਮ ਸਮਾਇਆ ਜਿਨ ਹਰ ਧਿਆਇਆ ਤੁਰ ਭਾਗ ਲਿਖ ਪਾਇਆ ਤਿੰਨ ਸਫਲ ਜਨਮ ਪਰਵਾਣ ਜੀਓ ਹਰ ਹਰ ਮਨ ਪਾਇਆ ਪਰਮ ਸੁਖ ਪਾਇਆ ਹਰਲਾਹ ਪਦ ਨਿਰਵਾਣ ਜੀਓ ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ ਤੇ ਉਤਮ ਹਰ ਹਰ ਲੋਗ ਜੀਓ ਹਰ ਨਾਮ ਵਡਾਈ ਹਰ ਨਾਮ ਸਖਾਈ ਗੁਰ ਸ਼ਬਦੀ ਹਰ ਰਸ ਭੋਗ ਜੀਓ ਹਰ ਰਸ ਭੋਗ ਮਹਾਂ ਨਿਰਜੋਗ ਵਡਭਾਗੀ ਹਰ ਰਸ ਪਾਇਆ ਸੇ ਧਨ ਵੱਡੇ ਸਤਪੁਰਖਾ ਪੂਰੇ ਜਿਨ ਗੁਰਮਤਿ ਨਾਮ ਧਿਆਇਆ ਜਨ ਨਾਨਕ ਰੇਣ ਮੰਗੈ ਪਗ ਸਾਧੂ ਮਨ ਚੂਕਾ ਸੋਗ ਵਿਜੋਗ ਜੀਓ ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ ਤੇ ਉਤਮ ਹਰ ਹਰ ਲੋਗ ਜੀਓ ਆਸਾ ਮਹੱਲਾ ਚੌਥਾ ਸਤਜੁਗ ਸਭ ਸੰਤੋਖ ਸਰੀਰਾ ਪਗ ਚਾਰੇ ਧਰਮ ਧਿਆਨ ਜੀਓ ਮਨ ਤਾਂ ਹਰ ਗਾਵ ਹੈ ਪਰਮ ਸੁਖ ਪਾਵਹਿ ਹਰ ਹਿਰਦੈ ਹਰ ਗੁਣ ਗਿਆਨ ਜੀਓ ਗੁਣ ਗਿਆਨ ਪਦਾਰਥ ਹਰ ਹਰ ਕੀਰਤਾਰਥ ਸੋਭਾ ਗੁਰਮਖ ਹੋਈ ਅੰਤਰ ਬਾਹਰ ਹਰ ਪ੍ਰਭੇ ਕੋ ਦੂਜਾ ਅਵਰਨਾ ਕੋਈ ਹਰ ਹਰ ਲੇ ਬਲਾਈ ਹਰ ਨਾਮ ਸਖਾਈ ਹਰ ਦਰਗਹ ਪਾਵੈ ਮਾਨ ਜੀਓ ਸਤਜਗ ਸਭ ਸੰਤੋਖ ਸਰੀਰਾ ਪਗ ਚਾਰੇ ਧਰਮ ਧਿਆਨ ਜਿਓ ਤੇਤਾ ਜੋਗਿਆ ਆਇਆ ਅੰਤਰ ਜੋਰ ਪਾਇਆ ਜਤ ਸੰਜਮ ਕਰਮ ਕਮਾਏ ਜਿਓ ਪਗ ਚੌਥਾ ਖਿਸਿਆ ਤਰੇ ਪਗ ਟਿਕਿਆ ਮਨ ਹਿਰਦੈ ਕ੍ਰੋਧ ਜਲਾਏ ਜਿਓ ਮਨ ਹਿਰਦੈ ਕ੍ਰੋਧ ਮਹਾ ਬਿਸਲੋਦ ਨਿਰਪਤਾ ਵਹਿ ਲੜ ਦੁਖ ਪਾਇਆ ਅੰਤਰ ਮਮਤਾ ਰੋਗ ਲਗਾਨਾ ਹਉ ਮੈਂ ਹੰਕਾਰ ਵਿਧਾਇਆ ਹਰ ਹਰ ਕਿਰਪਾ ਧਾਰੀ ਮੇਰੇ ਠਾਕੁਰ ਬਿਖ ਗੁਰਮਤ ਹਰ ਨਾਮ ਲਹਿ ਜਾਏ ਜੀਉ ਤੇਤਾ ਜੋਗ ਆਇਆ ਅੰਤਰ ਝੂਰ ਪਾਇਆ ਜਤ ਸੰਜਮ ਕਰਮ ਕਮਾਏ ਜੀਉ ਯੁਗ ਦਵਾਪਰ ਆਇਆ ਪਰਮ ਪਰਮਾਇਆ ਹਰ ਗੋਪੀ ਕਾਨ ਉਪਾਏ ਜੀਉ ਤਪ ਤਾਪਨ ਤਾਪਹਿ ਜਗ ਪੁੰਨ ਅਰੰਭਹਿ ਹੱਥ ਕਿਰਿਆ ਕਰਮ ਕਮਾਏ ਜੀਉ ਕਿਰਿਆ ਕਰਮ ਕਮਾਇਆ ਪਗ ਧੋਏ ਖਿਸਕਾਇਆ ਧੋਏ ਪਗ ਟਿਕੈ ਟਕਾਏ ਜੀਉ ਮਹਾ ਜੁੱਧ ਜੋਦ ਬਹੁ ਕੀਨੇ ਵਿਚ ਹौं ਮੈਂ ਪਚੈ ਪਚਾਏ ਜੀਉ ਦੀਨ ਦਿਆਲ ਗੁਰ ਸਾਧ ਮਲਾਇਆ ਮਿਲ ਸਤ ਗੁਰ ਮਲ ਲਹਿ ਜਾਏ ਜੀਉ ਜੁਗ ਦੁਆਪਰ ਆਇਆ ਪਰਮ ਪਰਮਾਇਆ ਹਰ ਗੋਪੀ ਕਾ ਨੇ ਉਪਾਏ ਜੀਓ ਕਲ ਜੁਗ ਹਰ ਕੀਆ ਪਗ ਤਰੇ ਖਿਸਕੀਆ ਪਗ ਚੌਥਾ ਟਕੈ ਟਕਾਏ ਜੀਓ ਗੁਰ ਸ਼ਬਦ ਕਮਾਇਆ ਔਖ ਦਾ ਹਰ ਪਾਇਆ ਹਰ ਕੀਰਤ ਹਰ ਸ਼ਾਂਤ ਪਾਏ ਜੀਓ ਹਰ ਕੀਰਤ ਰੋਤ ਆਈ ਹਰ ਨਾਮ ਵਡਾਈ ਹਰ ਹਰ ਨਾਮ ਖੇਤ ਜਮਾਇਆ ਕਾਲਯੁਗ ਬੀਜ ਬੀਜੇ ਬਿਨ ਨਾਵੇਂ ਸਭ ਲਾਹਾ ਮੂਲ ਗਵਾਇਆ ਜਨ ਨਾਨਕ ਗੁਰ ਪੂਰਾ ਪਾਇਆ ਮਨ ਹਿਰਦੈ ਨਾਮ ਲਖਾਏ ਜੀਓ ਕਾਲਯੁਗ ਹਰ ਕੀਆ ਪਗ ਤਰੇ ਖਿਸਕਿਆ ਪਗ ਚੌਥਾ ਟਿਕੇ ਟਕਾਏ ਜੀਓ ਆਸਾ ਮਹੱਲਾ ਚੌਥਾ